ਜੀਓ। ਆਹੋ। ਆ ਕੋਟਲੇ ਦੀ ਗਲੀ ਵਿੱਚੋਂ ਭਾਲਦੀ ਫੇਰਾਂ ਮੈਂ ਜਾਦੂ ਹੋਰਿਆ ਨਜ਼ਰ ਨਾ, ਹੋ ਜਾਦੂ ਹੋਰਿਆ ਨਜ਼ਰ ਨਾ ਆਵੇ। ਕੋਟਲੇ ਦੇ ਸ਼ਹਿਰ ਵਿੱਚੋਂ ਭਾਲਦੀ ਫੇਰਾਂ ਮੈਂ ਪੰਗਾ ਪੀਣਿਆ ਨਜ਼ਰ ਨਾ ਆਵੇ। ਆਏ ਆ ਕਿੱਥੇ ਜਾ ਕੇ ਸੁੱਤਾ ਪੀਰਾ ਤਾਣ ਫਲਕਾਰੀਆਂ, ਸਾਡੇ ਨਾਲੋਂ ਵੱਧ ਹੋਈਆਂ ਨੀਂਦਰਾਂ ਪਿਆਰੀਆਂ। ਆ ਕਿੱਥੇ ਜਾ ਕੇ ਸੁੱਤਾ ਪੀਰਾ ਤਾਣ ਫੁਲਕਾਰੀਆਂ, ਸਾਡੇ ਨਾਲੋਂ ਵੱਧ ਹੋਈਆਂ ਨੀਂਦਰਾਂ ਪਿਆਰੀਆਂ। ਆ ਕੋਟਲੇ ਦੇ ਸ਼ਹਿਰ ਵਿੱਚੋਂ, ਕੋਟਲੇ ਦੀ ਗਲੀ ਵਿੱਚੋਂ ਭਾਲਦੀ ਫਿਰਾਂ ਮੈਂ ਜਾਦੂ ਹੋਰਿਆ ਨਜ਼ਰ ਨਾ, ਪੰਗਾ ਪੀਣਿਆ ਨਜ਼ਰ ਨਾ ਆਵੇ। ਕੋਟਲੇ ਦੇ ਸ਼ਹਿਰ ਵਿੱਚੋਂ ਭਾਲਦੀ ਫਿਰਾਂ ਮੈਂ ਜਾਦੂ ਹੋਰਿਆ ਨਜ਼ਰ ਨਾ ਆਵੇ। ਓਏ ਆ ਭੰਗ ਤੇਰੀ ਪੀਵਾਂ ਬਾਬਾ ਨਾਲ ਜਾ ਪਿਆਰ ਦੇ, ਖੇਡਦੀ ਮੈਂ ਰਹਿੰਦੀ ਤੇਰੇ ਵਿੱਚ ਦਰਬਾਰ ਦੇ। ਆ ਭੰਗ ਤੇਰੀ ਪੀਵਾਂ ਬਾਬਾ ਨਾਲ ਜਾ ਪਿਆਰ ਦੇ, ਖੇਡਦੀ ਮੈਂ ਰਹਿੰਦੀ ਤੇਰੇ ਵਿੱਚ ਦਰਬਾਰ ਦੇ।
ਆਇਆ ਤੂੰ ਕੋਰਿਆ ਨਜ਼ਰ ਨਾ ਆਵੇ। ਕੋਟਲੇ ਦੇ ਸ਼ਹਿਰ ਵਿੱਚੋਂ, ਕੋਟਲੇ ਦੀ ਗਲੀ ਵਿੱਚੋਂ ਭਾਲਦੀ ਫਿਰਾਂ ਮੈਂ ਪੰਗਾ ਪੀਣਿਆ ਨਜ਼ਰ ਨਾ, ਜਾਦੂ ਕੋਰਿਆ ਨਜ਼ਰ ਨਾ ਆਵੇ। ਕੋਟਲੇ ਦੇ ਸ਼ਹਿਰ ਵਿੱਚੋਂ ਭਾਲਦੀ ਫਿਰਾਂ ਮੈਂ ਪੰਗਾ ਪੀਣਿਆ ਨਜ਼ਰ ਨਾ ਆਵੇ। ਹੋਏ ਹੋਏ ਓ ਮੇਰੇ ਫਕੀਰਾਂ, ਮੇਰੇ ਦਿਲਾਂ ਦੇ ਜਾਨੀਆਂ, ਤੇਰੇ ਤੋਂ ਬਗੈਰ ਬਾਬਾ ਕਾਦੀ ਜ਼ਿੰਦਗਾਨੀਆਂ। ਆ ਮੇਰੇ ਫਕੀਰਾਂ, ਮੇਰੇ ਦਿਲਾਂ ਦੇ ਆ ਜਾਨੀਆਂ, ਓ ਤੇਰੇ ਤੋਂ ਬਗੈਰ ਮੇਰੀ ਕਾਦੀ ਜ਼ਿੰਦਗਾਨੀਆਂ। ਓ ਕੋਟਲੇ ਦੀ ਗਲੀ ਵਿੱਚੋਂ, ਸ਼ਹਿਰ ਕੋਟਲੇ ਦੇ ਵਿੱਚੋਂ ਭਾਲਦੀ ਫਿਰਾਂ ਮੈਂ ਜਾਦੂ ਖੋਰਿਆ ਨਜ਼ਰ ਨਾ, ਪੰਗਾ ਪੀਣੀਆਂ ਨਜ਼ਰ ਨਾ ਆਵੇ। ਸ਼ਹਿਰ ਕੋਟਲੇ ਦੇ ਵਿੱਚੋਂ ਭਾਲਦੀ ਫਿਰਾਂ ਮੈਂ ਜਾਦੂ ਹੋਰਿਆ ਨਜ਼ਰ ਨਾ ਆਵੇ। ਓਏ ਆ ਭੰਗ ਤਾਂ ਤੇਰੀ ਪੀਰਾ ਅਰਸ਼ਾਂ ਤੋਂ ਆਈ ਆ, ਪੜ ਬਸਮਿੱਲਾ ਪੀਰਾ ਮੂੰਹ ਦੇ ਨਾਲ ਲਾਈ ਆ। ਆ ਭੰਗ ਤਾਂ ਤੇਰੀ ਪੀਰਾ ਅਰਸ਼ਾਂ ਤੋਂ ਆਈ ਆ, ਪੜ ਬਸਮਿੱਲਾ ਪੀਰਾ ਮੂੰਹ ਦੇ ਨਾਲ ਲਾਈ ਆ। ਹਾਂ ਹਾਂ ਹਾਂ।
ਬੋਲ ਸਾਚੇ ਦਰਬਾਰ।
ਜ਼ਦ
ਫਿਰ ਬੋਲ ਖਵਾਜਾ ਪੀਰ ਨਵਾਜ਼।
ਜ਼ਦ
ਫਿਰ ਬੋਲ 11ਵੀਂ ਵਾਲੀ ਸਰਕਾਰ। ਫਿਰ ਬੋਲ ਬਾਬਾ ਫਰੀਦ ਦੇ ਦਰਬਾਰ।
ਜ਼ਦ ਜ਼ਦ
ਫਿਰ ਬੋਲ ਕੋਟਲੇ ਵਾਲੇ ਫਕੀਰ ਦੇ ਦਰਬਾਰ।
ਜ਼ਦ
ਫਿਰ ਬੋਲ ਪੀਰ ਲੱਖਾਂ ਦੇ ਦਾਤੇ।
ਜ਼ਦ
ਫਿਰ ਬੋਲ ਮਹਾਮਾਈ ਕਾਲੀ ਦੇ ਦਰਬਾਰ।
ਜ਼ਦ
ਫਿਰ ਬੋਲ ਬਾਬੇ ਕਾਲ ਭੈਰੋ ਦੇ ਦਰਬਾਰ।
ਜ਼ਦ
ਫਿਰ ਬੋਲ ਮਾਤ ਮਸਤਾਨੀ ਦੇ ਦਰਬਾਰ।
ਜ਼ਦ
ਫਿਰ ਬੋਲ ਮਾਈ ਸ਼ਾਮ ਕੌਰ ਮੋਹਣੀ ਦੇ ਦਰਬਾਰ।
ਜ਼ਦ
ਫਿਰ ਬੋਲ ਮਹਾਮਾਈ ਸ਼ੇਰਾਂ ਵਾਲੀ ਦੇ ਦਰਬਾਰ।
ਜ਼ਦ
ਫਿਰ ਗੱਜ ਵੱਜ ਕੇ ਜੈਕਾਰਾ ਲਾ ਦੋ ਬਾਬੇ ਭੋਲੇ ਸ਼ੰਕਰ ਦੇ ਦਰਬਾਰ।
ਜ਼ਦ
ਫਿਰ ਬੋਲ ਬਾਬਾ ਸ੍ਰੀ ਚੰਦ ਜੀ ਦੇ ਦਰਬਾਰ।
ਜ਼ਦ
ਫਿਰ ਬੋਲ ਬਾਬਾ ਬਾਲਕ ਨਾਥ ਦੇ ਦਰਬਾਰ।
ਜੀਓ।
ਫਿਰ ਬੋਲ ਬਾਪੂ ਕਾਲੂ ਨਾਥ ਦੇ ਦਰਬਾਰ।
ਜ਼ਦ
ਫਿਰ ਗੱਜ ਵੱਜ ਕੇ ਜੈਕਾਰਾ ਲਾ ਦੇ ਬਾਬੇ ਭੈਰੋ ਛੜੀਏ ਦੇ ਦਰਬਾਰ।
ਸਦਾ ਹੀ ਜੈ।
ਫਿਰ ਗੱਜ ਵੱਜ ਕੇ ਜੈਕਾਰਾ ਲਾ ਦੇ ਮੇਰੇ ਗੱਦੀ ਵਾਲੇ ਬਜ਼ੁਰਗਾਂ ਦੇ ਦਰਬਾਰ।
ਸਦਾ ਹੀ ਜੈ।
ਫਿਰ ਗੱਜ ਵੱਜ ਕੇ ਜੈਕਾਰਾ ਲਾ ਦੇ ਮੇਰੇ ਗੁਰੂ ਦੇ ਦਰਬਾਰ।
ਸਦਾ ਹੀ।
ਫਿਰ ਗੱਜ ਵੱਜ ਕੇ ਜੈਕਾਰਾ ਲਾ ਦੇ ਬਾਪੂ ਨਾਰ ਸਿੰਘ ਦੇ ਦਰਬਾਰ।
ਸਦਾ ਹੀ।
ਬੋਲ ਸੱਚੇ ਦਰਬਾਰ।
ਸਦਾ ਹੀ।
ਹਾਂਜੀ, ਆਇਆ।
ਹੋ ਧੋਲੀ ਤਾਰ ਥੱਲੋਂ ਮੇਰਾ ਜੋਗੀ ਛੇੜਿਆ ਹੋਈ ਤਾਂ ਖੇਡਦਾ ਕਾਲੀ ਦੇ ਨਾਲੇ ਆਵੇ। ਧੋਲੀ ਧਾਰ ਥੱਲੋਂ ਮੇਰਾ ਜੋਗੀ ਛੇੜਿਆ ਜੀ, ਉਹਦਾ ਖੇਡਦਾ ਕਾਲੀ ਦੇ ਨਾਲੇ ਆਵੇ। ਆ ਬੱਲੇ ਬੱਲੇ ਜੋਗੀਆ ਤੇਰੇ ਮਾਰੇ ਨਾਲ ਕਾਲਕਾਂ ਗੇੜੇ। ਆ ਬੱਲੇ ਬੱਲੇ ਜੋਗੀਆ ਤੇਰੇ ਨਾਰੇ ਮਾਰ ਕਾਲਕਾਂ ਗੇੜੇ। ਆ ਧੋਲੀ ਧਾਰ ਥੱਲੋਂ, ਆ ਧੋਲੀ ਧਾਰ ਥੱਲੋਂ ਮੇਰਾ ਜੋਗੀ ਛੇੜਿਆ, ਉਹਦਾ ਖੇਡਦਾ ਕਾਲੀ ਦੇ ਨਾਲੇ, ਖੇਡਦਾ ਕਾਲੀ ਦੇ ਨਾਲੇ ਆਵੇ ਧੋਲੀ ਧਾਰ ਥੱਲੋਂ ਵੇ।
ਬੋਲ ਸੱਚੇ ਦਰਬਾਰ।
ਸਦਾ
ਲੈ ਮੇਰਾ ਵੀਰ, ਮੇਰੇ ਸਾਈਂ ਦੇ ਦਰਬਾਰ ਤੋਂ, ਮੇਰੇ ਬਾਪੂ ਦੇ ਦਰਬਾਰ ਤੋਂ ਐਸਾ ਹੁਕਮ ਆਇਆ, ਕਹਿੰਦਾ ਜਾ ਸੇਵਾਦਾਰ ਦਾ ਦੀਵਾਨ
ਧੰਨ ਫਕੀਰਾ,
ਜੋ ਵੀ ਤੰਦ ਫੁੱਲ ਲਾਤਾ, ਕਹਿੰਦਾ ਇੱਥੇ ਮਨਜ਼ੂਰ ਹੈ, ਤੁਰ ਦਰਗਾਹ ਮਨਜ਼ੂਰ, ਆਈ ਹੋਈ ਸੰਗਤ ਦੀ ਯਾਤਰਾ ਮਨਜ਼ੂਰ, ਸਾਜੀਆਂ ਦਾ ਸਾਜ਼ ਮਨਜ਼ੂਰ, ਗਾਉਣ ਵਾਲੇ ਦੀ ਆਵਾਜ਼ ਮਨਜ਼ੂਰ।
ਧੰਨ ਜੀਓ, ਧੰਨ
ਜੋ ਵੀ ਮੇਰੇ ਸਾਈਂ ਦੇ ਦਰਬਾਰ ਤੇ ਆਏ ਹੈ, ਮਾਲਕ ਸਭ ਦਾ ਪੱਲਾ ਭਰ ਕੇ ਤੋਰ। ਹਾਂਜੀ।
ਹਲੇ ਹੋ ਕੁਝ ਤੇਰੇ ਪਿੰਡ ਦੇ ਸੇਵਾਦਾਰ, ਕੁਝ ਮੇਰੇ ਪਿੰਡ ਦੇ ਚੇਲੇ ਨੇ। ਹੋ ਕੁਝ ਤੇਰੇ ਪਿੰਡ ਦੇ ਸੇਵਾਦਾਰ, ਕੁਝ ਮੇਰੇ ਪਿੰਡ ਦੇ ਚੇਲੇ ਨੇ। ਜੋਗੀ ਨੂੰ ਲੱਭਦੇ ਫਿਰਦੇ ਨੇ, ਜੋਗੀ ਨੂੰ ਲੱਭਦੇ ਫਿਰਦੇ ਨੇ, ਰਾਵਾਂ ਪੁੱਛਦੇ ਫਿਰਦੇ ਨੇ। ਆ ਮੁੰਦਰਾਂ ਵਾਲੇ ਜੋਗੀ ਦਾ।
ਬੋਲ ਸੱਚੇ ਦਰਬਾਰ।
ਲੈ ਮੇਰਾ ਵੀਰ, ਮੇਰੇ ਸਾਈਂ ਦੇ ਦਰਬਾਰ ਤੋਂ ਹੁਕਮ ਲੱਗਣੇ ਆ। ਕਿਸੇ ਵੀ ਮੇਰੇ ਵੀਰ ਭੈਣ ਨੇ ਚਾਹੇ ਕਣ ਪਾਇਆ ਹੈ, ਚਾਹੇ ਨਹੀਂ ਪਾਇਆ, ਔਰ ਮਨ 'ਚ ਹੀ ਸੋਚਿਆ ਹੈ ਤਾਂ ਮੇਰਾ ਮਾਲਕ ਪੂਰੀ ਕਰੂਗਾ। ਕੋਈ ਗੱਲ ਪੁੱਛਣੀ ਹੋਵੇ ਤਾਂ ਪੁੱਛ ਸਕਦਾ ਮੇਰਾ ਵੀਰ ਜਾਂ ਮੇਰੀ ਭੈਣ ਆਈ ਹੋਵੇ। ਕੋਈ ਬੱਚੇ ਦੀ ਬਾਬਤ ਕਹਾਣੀ ਪੁੱਛਦੀ ਹੋਵੇ, ਕੋਈ ਸਰੀਰ ਤੇ ਦਿੱਕਤ ਹੋਵੇ ਬੱਚੇ ਦੇ, ਐਸੀ ਕਹਾਣੀ।
ਹੈਲੋ।
ਕਿੱਥੋਂ ਆਏ ਵੀਰ? ਕਾਲੀਆਂ ਤੋਂ। ਕਾਲੀਆਂ ਤੋਂ ਆਏ ਹੋ। ਬੱਚੇ ਦੇ ਸਰੀਰ ਤੇ ਦਿੱਕਤ ਹੈ ਮਾੜੀ ਮੋਟੀ। ਕੀ ਨਾਮ ਹੈਗਾ? ਸੰਦੀਪ। ਤੇਰਾ ਕੀ ਨਾਮ ਵੀਰ? ਪਰਮਜੀਤ। ਹਾਂ ਬਾਬਾ, ਲਿਆ।
ਹੈਲੋ। ਹੁਣ ਨਰੂਆ ਨਰੂਆ ਕਹਿੰਦੇ ਬਾਬਾ ਨਾਰ ਸਿੰਘ ਜੋਗੀ, ਨਰੂਆ ਨਰੂਆ ਏ ਨਰੂਆ ਨਰੂਆ ਕਹਿੰਦੇ ਬਾਬਾ ਨਾਰ ਸਿੰਘ ਜੋਗੀ ਓਏ। ਓਏ ਓਏ ਜਿਉਂਦੇ ਰਹੋ। ਆ ਬੱਲੇ ਬੱਲੇ ਜੋਗੀਆ ਤੇਰੇ ਵੇਖਦੇ ਲੰਮੇ ਛੇੜ ਲਾ ਛੇੜੇ, ਓ ਬੱਲੇ ਜੋਗੀਆ ਤੇਰੇ।
ਬੋਲ ਸੱਚੇ ਦਰਬਾਰ। ਵੀਰ, ਬੱਚੇ ਦੀ ਬਾਬਤ ਪੁੱਛਦੀ ਐ, ਘਰ ਦੀ ਬਾਬਤ ਪੁੱਛਦੀ ਐ ਔਰ ਸਰੀਰ ਦੀ ਆਪ ਦੀ ਕਹਾਣੀ ਪੁੱਛਦੀ ਐ ਕਿ ਬਾਬਾ ਕੀ ਰੋਲਾ ਹੈ ਮੇਰੇ ਘਰੇ, ਕੀ ਦਿੱਕਤ ਹੈ, ਦੇਵੀ ਦੇਵਤੇ ਦੀ ਹੈ ਕਿ ਭੂਤ ਕਰਮਾਂ ਦਾ ਰੋਲਾ ਹੈ, ਇਹ ਗੱਲ ਪੁੱਛਦੀ ਐ।
ਆਜਾ ਗਗਨ।
ਹਾਂ, 1 2 3 ਕਾਲੀਆਂ ਪਿੰਡ ਤੋਂ ਆਈ ਐ, ਕਾਲੀਆਂ ਤੋਂ ਆਈ ਐ। ਫਿਰ ਮੈਨੂੰ ਕਹਾਣੀ ਦੱਸੀ, ਤੇਰੇ ਘਰ ਦੇ ਨੇੜੇ ਕੋਈ ਸਰਕਾਰੀ ਜਗ੍ਹਾ ਹੈਗੀ ਹੈ, ਖਾਲੀ ਮੈਦਾਨ ਪਿਆ ਹੈ, ਪਟਵਾਰ ਘਰ ਹੈ, ਸਰਕਾਰੀ ਜਗ੍ਹਾ। ਹਾਂ, ਲਿਆਓ।
ਹਲੇ ਹੋਏ। ਆ ਤੇਰੇ ਧੌਲੀ ਧਾਰ ਨੂੰ ਜਾਵਾਂ, ਤੈਨੂੰ ਵਾਜਾਂ ਮਾਰ ਜਗਾਵਾਂ, ਉਹ ਧੌਲੀ ਧਾਰ ਨੂੰ ਜਾਵਾਂ।
ਵੀਰ ਘਰ ਦਾ ਮੂੰਹ ਐਂ ਹੀ ਹੈ, ਐ ਨੂੰ ਖੁੱਲਦਾ, ਐ ਨੂੰ ਖੁੱਲਦਾ, ਐ ਨੂੰ ਖੁੱਲਦਾ। ਮੈਨੂੰ ਇੱਕ ਕਹਾਣੀ ਦੱਸੀ, ਇਹ ਤੇਰਾ ਘਰ ਹੈਗਾ ਜਾਂ ਨਾਲ ਵਾਲਾ ਘਰ ਹੈਗਾ? ਬਾਹਰਲੇ ਪਾਸੇ ਜਿਵੇਂ ਪਲਸਤਰ ਨਹੀਂ ਹੋਇਆ ਹੁੰਦਾ ਦੀਵਾਰ ਨਾਲ, ਤੇਰਾ ਆਪਦਾ ਹੈ, ਆਈ ਘਰ ਹੈ? ਹਾਂ, ਲੈ ਆਓ।
ਕਾਲੀ ਨੇ ਬਣਾਈ ਤੇਰੀ ਵੱਖਰੀ ਆ ਜੋੜੀ, ਨਰੂਆ ਨਰੂਆ ਐ ਨਰੂਆ ਨਰੂਆ ਕਹਿੰਦੇ ਬਾਬਾ ਨਾਰ ਸਿੰਘ ਜੋਗੀ, ਨਰੂਆ ਨਰੂਆ ਕਹਿੰਦੇ ਬਾਬਾ ਨਾਰ ਸਿੰਘ ਜੋਗੀ।
ਵੀਰ ਸਭ ਤੋਂ ਪਹਿਲਾਂ ਕਹਾਣੀ ਮੈਨੂੰ ਇਹ ਦੱਸ, ਘਰ ਦੇ ਵਿੱਚ ਪੀਰ ਸਾਈ ਦਾ ਕੀ ਮੈਟਰ ਹੈ? ਪੀਰਾਂ ਨੂੰ ਮੰਨਦੇ ਹੋ? ਪੀਰਾਂ ਨੂੰ ਮੰਨਦੇ ਹੋ? ਪੀਰ ਲੱਖਾਂ ਦੇ ਦਾਤੇ ਨੂੰ ਮੰਨਦੇ ਹੋ? ਪੀਰ ਲੱਖਾਂ ਦੇ ਦਾਤੇ ਨੂੰ, ਪੀਰਾਂ ਦੀ ਕੋਟਲੇ ਵਾਲੇ ਦੀ ਸੇਵਾ ਹੈਗੀ ਹੈ, ਸੇਵਾ ਹੈਗੀ ਹੈ। ਬਾਬੇ ਖੇਤਰਪਾਲ ਨੂੰ ਮੰਨਦੇ ਹੋ? ਮੰਨਦੇ ਹੋ। 1 2 3। ਫਿਰ ਮੈਨੂੰ ਕਹਾਣੀ ਦੱਸੀ, ਮਾਤਾ ਰਾਣੀ ਦੀ ਸੇਵਾ ਹੈਗੀ ਹੈ, ਮਾਤਾ ਵੈਸ਼ਨੂ ਨੂੰ ਮੰਨਦੇ ਹੋ? ਕਾਲੀ ਨੂੰ ਮੰਨਦੇ ਹੋ? ਕੋਈ ਗੱਲ ਨਹੀਂ। ਵੈਸ਼ਨੂ ਦੀ ਸੇਵਾ ਨਰਾਤੇ ਨੂੰ ਉੱਤੇ ਰੱਖਦੇ ਸੀ? ਨਹੀਂ ਰੱਖਦਾ? ਹਾਂ, ਕੋਈ ਗੱਲ ਨਹੀਂ। 1 2 3। ਬਈ ਕਿੰਨੇ ਬੱਚੇ ਆ? ਦੋ ਬੱਚੇ ਆ। ਇਹ ਵੱਡਾ ਹੈ, ਇਹ ਵੱਡਾ ਹੈ। ਮੈਨੂੰ ਕਹਾਣੀ ਦੱਸੀ ਕੋਈ ਵਿਆਹ ਦਾ ਮੈਟਰ ਹੈ। ਲਿਆਓ।
ਹਲੇ ਮਤ ਚੇਲੇ ਦੀ ਜਾਂਦੀ ਆ ਸਦਾ ਗੁਰੂ ਤੇ, ਮਤ ਚੇਲੇ ਦੀ ਜਾਂਦੀ ਆ ਸਦਾ ਗੁਰੂ ਤੇ, ਤੇ ਉਹੀ ਉਹਨੂੰ ਲਹਿਰ ਚੜੂ। ਉਹ ਜਿਹਦੇ ਗੁਰੂ ਨੇ ਅੜੀ 'ਚ ਪੁੱਛਾਂ ਕੱਢੀਆਂ ਤੇ ਚੇਲਾ ਕਿੱਥੋਂ ਖੈਰ ਕਰੂ, ਜਿਹਦੇ ਗੁਰੂ ਨੇ ਅੜੀ 'ਚ ਪੁੱਛਾਂ ਕੱਢੀਆਂ ਤੇ ਚੇਲਾ ਕਿੱਥੋਂ ਖੈਰ ਕਰੂ।
ਨਾਲ ਵੀਰ ਛੋਟਾ ਦਾ, ਇਸ ਤੋਂ ਛੋਟਾ ਹੈ, ਲੱਗਦਾ ਤਾਂ ਨਹੀਂ ਹੈ। ਵਿਆਹ ਦਾ ਮੈਟਰ ਤੇਰਾ ਹੈ, ਹੈਂ? ਆਪੇ ਕਰਾਉਣਾ। ਹੈਂ?
ਕੋਈ ਪਿੱਤਰ ਬਜ਼ੁਰਗ ਮੰਨਦੇ ਹੋ? ਬਜ਼ੁਰਗਾਂ ਨੂੰ ਮੰਨਦੇ ਹੋ? ਦੋ ਹੈਗੇ ਆ, ਇੱਕੋ ਹੈ, ਇੱਕੋ ਹੈ। ਬਜ਼ੁਰਗ ਹੈਗਾ ਪਿੱਛੇ ਤੋਂ ਚੱਲਦਾ ਆਉਂਦਾ ਹੈ, ਦੂਜਾ ਕਿਹੜਾ ਬਾਬਾ ਚੱਕ ਕੇ ਲਿਆ।
ਹੋ ਰਲ ਗਈ ਕਾਲੀ ਨਾਲ ਮਸਾਣੀ ਵੇ ਤੂੰ ਕਿਉਂ ਉਲਝਾਲੀ ਟਾਣੀ। ਹੋ ਮਤ ਚੇਲੇ ਦੀ ਜਾਂਦੀ ਆ ਸਦਾ ਗੁਰੂ ਤੇ, ਮਤ ਚੇਲੇ ਦੀ ਜਾਂਦੀ ਆ ਸਦਾ ਗੁਰੂ ਤੇ, ਤੇ ਉਹੀ ਉਹਨੂੰ ਲਹਿਰ ਚੜੂ।
ਵੀਰ ਸੇਵਾ ਕੋਈ ਜਿਵੇਂ ਕਹਿੰਦੇ ਆਪਾਂ ਲੱਸੀ ਵਾਲਾ ਬਜ਼ੁਰਗ ਐਸਾ ਹੈਗਾ, ਐਸਾ ਹੈਗਾ। ਫਿਰ ਮੈਨੂੰ ਕਹਾਣੀ ਦੱਸੀ, 1 2 3 ਕੋਈ ਮਾਤਾ ਨੂੰ ਮੰਨਦੇ ਹੋ? ਕਿਸੇ ਦਾ ਲੀੜਾ ਕੱਪੜਾ ਦਿੰਦੇ ਹੋ? ਨਹੀਂ ਦਿੰਦੇ। ਫਿਰ ਮੈਨੂੰ ਕਹਾਣੀ ਦੱਸੀ, ਕੋਈ ਨੌਜਵਾਨ ਪਰਿਵਾਰ ਚੋਂ ਗਈ ਹੋਈ ਹੈ, ਪਿੱਛੋਂ ਦੀ ਹੈ, ਧਿਆਨ ਨਹੀਂ ਪਤਾ, ਪਤਾ ਨਹੀਂ, ਕੋਈ ਗੱਲ ਨਹੀਂ। ਕੋਈ ਸੁਪਨੇ ਰਾਹੀਂ ਜਾਂ ਕੋਈ ਭੁਲੇਖੇ ਰਾਹੀਂ ਕੋਈ ਬੁੜੀ ਦਾ ਭੁਲੇਖਾ ਪੈਂਦਾ ਹੈਗਾ, ਨੌਜਵਾਨ ਦਿਖਦੀ ਹੈਗੀ ਹੈ, ਮਾਤਾ ਦੇ ਰੂਪ 'ਚ ਦਿਖਦੀ ਹੈਗੀ ਹੈ। ਹਾਂ ਬਾਬਾ ਲਿਆ ਪਿਤਰਾਣੀ।
ਹੋ ਕਿਤੇ ਮਿਟਦੀ ਨਾ ਗੁਰੂਆਂ ਲਿਖੀ ਲੇਖ ਦੀ, ਹੋ ਕਿਤੇ ਮਿਟਦੀ ਨਾ ਗੁਰੂਆਂ ਲਿਖੀ ਲੇਖ ਦੀ, ਤੇ ਉਹੀ ਉਹਨੂੰ ਲਹਿਰ ਚੜੂ। ਹੋ ਜਿਹਦੇ ਗੁਰੂ ਨੇ ਅੜੀ ਚ ਪੁੱਛਾਂ ਕੱਢੀਆਂ ਤੇ ਚੇਲਾ ਕਿੱਥੋਂ ਖੈਰ ਕਰੂ। ਜਿਹਦੇ ਗੁਰੂ ਨੇ ਅੜੀ ਚ ਪੁੱਛਾਂ ਕੱਢੀਆਂ ਤੇ ਚੇਲਾ ਕਿੱਥੋਂ ਖੈਰ ਕਰੂ।
ਵੀਰ ਇੱਕ ਤਾਂ ਇਸ ਚੀਜ਼ ਦੀ ਘਰ ਦੇ ਵਿੱਚ ਦਿੱਕਤ, ਠੀਕ ਹੈ, ਕੋਈ ਲੇਡੀਜ਼ ਗਈ ਹੋਈ ਹੈ ਨੌਜਵਾਨ, ਠੀਕ ਹੈ, ਘਰ ਦੇ ਵਿੱਚ ਭੁਲੇਖਾ ਵੀ ਪੈਂਦਾ ਹੈ ਔਰ ਸਰੀਰ ਦੇ ਉੱਤੇ ਦਿੱਕਤ ਵੀ ਹੁੰਦੀ ਹੈ, ਠੀਕ ਹੈ, ਦਬਾਅ ਵਾਂਗੂ ਦਬਾਅ ਵੀ ਆ ਜਾਂਦਾ ਹੈ, ਜਿਵੇਂ ਸੁੱਤਾ ਪਿਆ ਬੜਬੋਂਦਾ, ਜਿਵੇਂ ਬੋਲਣ ਲੱਗ ਜਾਂਦਾ, ਕੌਣ ਕਰਦਾ ਹੈਗਾ? ਇਹੀ ਕਰਦੇ ਹੈ। ਕੋਈ ਲਹਿਰ ਬਣਦੀ ਹੈ ਸਰੀਰ ਤੇ, ਲਹਿਰ ਮਤਲਬ ਝੂਮਣ ਦਾ ਜੀ ਕਰਦਾ ਹੈ, ਜਿਵੇਂ ਕਹਿੰਦੇ ਆ 1 2 3 ਚਾਈਨੀਜ਼ ਫੋਨ ਹੁੰਦਾ ਨਾ, ਵਾਈਬ੍ਰੇਸ਼ਨ ਕਰਦਾ ਹੁੰਦਾ, ਐਂ ਹੁੰਦਾ। ਹਾਂ ਲਿਆਓ।
ਓਏ ਹੁਣੇ ਆਊਗਾ ਨਜ਼ਾਰਾ ਤੇਰੀ ਪਾਉਣ ਦਾ, ਓਏ ਅਸਾਂ ਚੜਿਆ ਨਸ਼ਾ ਵੇ ਤੇਰੀ ਪਾਉਣ ਦਾ, ਹੁਣੇ ਆਊਗਾ ਨਜ਼ਾਰਾ ਜਾਸੇ ਗਾਉਣ ਦਾ। ਓਏ ਹੱਥ ਵਿੱਚ ਚਿਮਟਾ, ਕੰਨਾਂ ਦੇ ਵਿੱਚ ਮੁੰਦਰਾਂ, ਸਿਰਾਂ ਤੇ ਜੋਗ ਰੱਖੀ ਫਿਰਦੇ।
ਵੀਰ, ਬਾਹਰਲੇ ਪਾਸੇ ਪਲਸਤਰ ਤੇਰੇ ਨਹੀਂ ਹੋਇਆ ਕਿ ਘਰ ਦੇ ਅੰਦਰ ਜੇ ਕਮਰੇ, ਉਹ ਕੋਈ ਕਮਰਾ ਪਿਆ ਹੈ ਜਦ ਪਲਸਤਰ ਨਹੀਂ ਹੋਇਆ? ਹੈਂ? ਹੁਣੇ ਕਰਾਇਆ ਹੈਗਾ? ਹੈਂ? ਦੋ ਇੱਧਰਲਾ ਕਮਰਾ ਸੀ ਜਿਹੜਾ ਪਲਸਤਰ ਨਹੀਂ ਹੋਇਆ ਹੋਇਆ ਸੀ। ਦੋ ਨੀਵੇਂ ਹੈ, ਦੋ ਉੱਚੇ ਹੈ। ਪਲਸਤਰ ਹੁਣੇ ਕਰਵਾਇਆ ਹੈਗਾ, 3-4 ਸਾਲ ਹੋ ਗਏ। ਵੀਰ, ਮੈਨੂੰ ਕਹਾਣੀ ਦੱਸ ਦੇ, ਆ ਜਿਹੜੇ ਨੀਵੇਂ ਮਕਾਨ ਇਹ ਪੁਰਾਣੇ ਹੈਗੇ ਆ? ਪੁਰਾਣੇ ਹੈਗੇ ਆ। ਕਮਰੇ ਦੇ ਵਿੱਚ ਸੇਵਾ ਸੀਗੀ? ਹੈ? ਛੱਤ ਤੇ ਹੈਗੀ ਹੈ। ਪਹਿਲਾਂ ਕੋਈ ਕਮਰੇ ਦੇ ਵਿੱਚ ਸੇਵਾ ਕਰਦੇ ਹੁੰਦੇ ਸੀਗੇ? ਪਿੱਛੇ ਹੈ, ਛੱਤ ਤੇ ਹੀ ਹੈ ਸ਼ੁਰੂ ਦੀ। ਮੈਨੂੰ ਕਹਾਣੀ ਦੱਸੀ, ਕੋਈ ਪਤਾ ਹੈਗਾ ਤੈਨੂੰ ਇਹੋ ਜਿਹਾ ਕੋਈ ਘਰ ਦੇ ਵਿੱਚ ਕਿਸੇ ਨੇ ਕੋਈ ਗੱਲ ਕਹੀ ਹੋਵੇ ਕਿ ਪੁਰਾਣੀ ਆਪਣੇ ਕੋਈ ਮਾੜੀ ਮੋਟੀ ਸੇਵਾ ਥੋੜੀ ਜ਼ਿਆਦਾ ਸੀ? ਹੈ? ਜ਼ਿਆਦਾ ਸੇਵਾ, ਜਿਵੇਂ ਕਹਿੰਦੇ ਆਪਾਂ ਗੱਦੀ, ਕੋਈ ਘਰ ਦੇ ਵਿੱਚ ਕੋਈ ਵੀ ਜਿਵੇਂ ਬਾਬਾ ਸੀ ਝਾੜਾ ਝੂੜਾ ਕਰ ਦਿੰਦਾ ਸੀ, ਜਿਵੇਂ ਐਸਾ ਕੋਈ ਕਹਾਣੀ ਸੀਗੀ? ਮੈਂ ਉਹੀ ਕਹੀ ਨਾ, ਗੱਦੀ ਵਾਂਗੂ ਗੱਦੀ ਸੀ, ਹੈਗੀ ਸੀਗੀ ਪਿੱਛੋਂ ਸੀਗੀ, ਕੋਈ ਪਤਾ ਹੈਗਾ ਇੰਨਾ? ਫਿਰ ਹੀ ਪੱਟ ਕੇ ਲਾਉਂਗਾ ਕਿ ਨੌਲੇਜ ਹੈਗੀ ਹੈ ਤੁਹਾਨੂੰ ਤਾਂ ਬਈ ਕਿਸੇ ਨੇ ਦੱਸਿਆ ਹੈਗਾ। ਹਾਂ, ਤੇਰੇ ਦਿੱਕਤ ਬਣਦੀ ਹੈ, ਕਿਸੇ ਦੇ ਹੋਰ ਵੀ ਘਰੇ ਬਣਦੀ ਹੈ ਐਸੀ ਦਿੱਕਤ, ਜਿਵੇਂ ਲੋਰ ਵਾਂਗੂ ਲੋਰ ਚੜਨੀ ਲੱਗਦੀ ਹੈ ਪੌਣ ਹੈ, ਕਦੀ ਲੱਗ ਜਾਂਦਾ ਹੈਗਾ। 1 2 3 ਵੀਰੇ, 1 2 3 ਲਮਸਮ ਦੋ ਪੀੜ੍ਹੀਆਂ ਤੋਂ ਤੁਹਾਡੇ ਕੋਈ ਸੇਵਾ ਨਹੀਂ ਕਰ ਰਿਹਾ, ਜਿਵੇਂ ਗੱਦੀ ਵਾਂਗੂ ਗੱਦੀ ਨਹੀਂ ਕਰ ਰਿਹਾ। ਤੀਜੀ ਪੀੜ੍ਹੀ ਦੀ ਸੇਵਾ ਕਾਲੇ ਇਲਮ ਦੀ ਹੈਗੀ ਹੈ। ਤੁਸੀਂ ਨਹੀਂ ਕਰਦੇ, ਮੈਂ ਇਹ ਕਹਿ ਰਿਹਾ, ਮੈਂ ਕਿਹਾ ਪੁਰਾਣੀ ਸੇਵਾ ਆ ਰਹੀ ਹੈਗੀ ਹੈ, ਜਿਵੇਂ ਕਿ ਗੱਦੀ ਹੈਗੀ ਹੈ, ਜਿਵੇਂ ਕਾਲੇ ਇਲਮ ਦੀ ਗੱਦੀ ਹੈਗੀ ਹੈ, ਗੱਦੀ ਦੇ ਵਿੱਚ ਸਾਧ ਹੈਗਾ। ਮੰਨਦੇ ਹੋ? ਦਿਖਦਾ ਹੈ? ਮੰਨਦੇ ਹੋ ਸਾਧ ਨੂੰ?
ਮੰਨਦੇ ਹੋ? ਉਹਦੀ ਪਾਉਂਦੇ ਹੋ ਲੱਸੀ, ਉਹਦੇ ਹੀ ਪਾਉਂਦੇ ਹੋ। ਆ ਬੁੜੀ ਨੂੰ ਨਹੀਂ ਮੰਨਦੇ? ਨਹੀਂ ਮੰਨਦੇ। ਵੀਰ, ਪੁਰਾਣੀ ਸੇਵਾ ਆਈ ਜਾ ਰਹੀ ਹੈ ਘਰ ਦੇ ਵਿੱਚ ਤੇਰੇ, ਠੀਕ ਹੈ? ਜਿਵੇਂ ਲੋਰ ਵਾਂਗੂ ਲੋਰ ਵੀ ਬਣਦੀ ਹੈਗੀ ਹੈ, ਠੀਕ ਹੈ? ਇਸ ਚੀਜ਼ ਨੂੰ ਜਾਂ ਤਾਂ ਹੱਲ ਕਰਵਾਓ, ਸੇਵਾ ਸੈੱਟ ਕਰਾ ਕੇ ਲਾ ਲਓ, ਆਹ ਜਿਹੜਾ ਸਾਧ ਹੈਗਾ ਇਹਨੂੰ ਸਹੀ ਕਰਾ ਕੇ ਲਾ ਲਓ, ਭਲਾ ਕਰਨ ਲੱਗ ਜੂਗਾ, ਠੀਕ ਹੈ? ਘਰ ਦੇ ਵਿੱਚ ਕੋਈ ਦਰਖਤ ਖੜਾ ਸੀਗਾ ਪਹਿਲਾਂ? ਬੇਰੀ ਖੜੀ ਸੀਗੀ, ਉਹਦੇ ਥੱਲੇ ਜਗ੍ਹਾ ਸੀਗੀ? ਉਹਦੇ ਥੱਲੇ ਨਹੀਂ ਸੀਗੀ। ਕੋਈ ਐਸੀ ਜਗ੍ਹਾ ਕਿ ਪਹਿਲਾਂ ਕਿੱਥੇ ਰਹਿੰਦੇ ਸੀ ਤੁਹਾਡੇ ਸਹੁਰੇ, ਕਿੱਥੇ ਰਹਿੰਦੇ ਸੀਗੇ? ਬੇਰੀ ਥੱਲੇ ਸੀਗੀਆਂ, ਇੱਕ ਦੋ ਸੀਗੀਆਂ। ਹਾਂ, ਲਿਆ ਬਾਬਾ।
ਹਲੇ ਹੋ ਮੈਂ ਭੁੱਲ ਗਈ ਸਰਾਧ ਪਾਉਣੇ ਤੇਰੇ ਵੇ, ਮਾਫ ਕਰੀ ਲੱਸੀ ਵਾਲਿਆ ਵੇ। ਮੈਂ ਭੁੱਲ ਗਈ ਸਰਾਧ ਪਾਉਣੇ ਤੇਰੇ, ਮਾਫ ਕਰੀ ਲੱਸੀ ਵਾਲਿਆ।
ਵੀਰ, ਪੁਰਾਣੀ ਸੇਵਾ ਬਜ਼ੁਰਗਾਂ ਦੀ ਆ ਰਹੀ ਹੈ, ਠੀਕ ਹੈ? ਕਾਲੇ ਇਲਮ ਦੀ ਸੇਵਾ ਆ ਰਹੀ ਹੈ, ਸਾਧ ਵਾਂਗੂ ਸਾਧ ਹੈਗਾ, ਠੀਕ ਹੈ? ਇਸ ਚੀਜ਼ ਦਾ ਉਪਾਅ ਕਰਵਾਓ। ਆ ਸਰੀਰ ਤੇ ਦਿੱਕਤ ਬਣਦੀ ਹੈ, ਐਸੇ ਚੀਜ਼ ਦੀ ਬਣਦੀ ਹੈ। ਇੱਕ ਲੇਡੀਜ਼ ਹੈਗੀ ਹੈ, ਠੀਕ ਹੈ? ਇਹ ਵੀ ਤੁਹਾਡੇ ਆਪਦੇ ਪਰਿਵਾਰ ਦੀ ਹੈਗੀ, ਲੇਕਿਨ ਇਹ ਵੀ ਪੁਰਾਣੀ ਹੈਗੀ ਹੈ, ਠੀਕ ਹੈ? ਤੇਰੇ ਦਿੱਕਤ ਬਣਦੀ ਹੈ, ਇਹ ਸੇਮ ਦਿੱਕਤ ਤੇਰੀ ਸੱਸ ਦੇ ਬਣਦੀ ਹੁੰਦੀ ਸੀ, ਬਣਦੀ ਸੀਗੀ, ਬਣਦੀ ਸੀਗੀ। ਫਿਰ ਮੈਨੂੰ ਕਹਾਣੀ ਦੱਸੀ, ਆ ਦੋ ਮਟੀਆਂ ਸੀਗੀਆਂ, ਤੁਸੀਂ ਇੱਕ ਨੂੰ ਮੰਨੀ ਜਾ ਰਹੇ ਹੋ, ਇੱਕ ਨੂੰ ਛੱਡ ਦਿੱਤਾ ਹੈ, ਦੂਜਾ ਕੁਵਾਰਾ ਗਿਆ ਹੋਇਆ ਸੀ ਕੋਈ ਹੈ। ਛੇੜ ਲਿਆ।
ਪ੍ਰੀਤ ਦੱਸਦਾ ਪ੍ਰੀਤ ਉੱਨੀ ਜੱਟ ਦਾ, ਮੇਰਾ ਸਾਧ ਦਾ ਕਸਰ ਨਹੀਂ ਓ ਛੱਡਦਾ। ਮੁੰਡਾ ਛਾ ਗਿਆ ਦਿਲਾਂ ਤੇ ਉੱਨੀ ਜੱਟ ਦਾ, ਦਾਰੂ ਤੇ ਨਾਲ ਪੱਟੀ ਫਿਰਦੇ। ਉਹ ਕਦੇ ਛਿਲੇ ਪਾ ਕੇ ਇਲਮਾਂ ਦੇ ਜ਼ੋਰ ਨਾਲ ਸਾਧਾਂ ਦੇ ਪੁੱਤ ਧੱਕੀ ਫਿਰਦੇ।
ਬੋਲ ਸੱਚੇ ਦਰਬਾਰ। ਲੈ ਮੇਰੇ ਵੀਰ, ਲਾਸਟ ਗੱਲ, ਠੀਕ ਹੈ? ਲਾਸਟ ਗੱਲ ਇਹ ਹੈਗੀ ਹੈ, ਇੱਕ ਬਜ਼ੁਰਗ ਨੂੰ ਮੰਨੀ ਜਾਂਦੇ ਹੋ ਔਰ ਇੱਕ ਨੂੰ ਛੱਡਤਾ, ਠੀਕ ਹੈ? ਇੱਕ ਨੂੰ ਮੰਨੀ ਜਾਂਦੇ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ ਸਦਾ ਹੀ ਜੈ ਹੋਵੇ। ਹੋ ਕਿਤੋਂ ਯਹਾ ਜੋਗੀ ਆਵੇ ਤੇਰੀ ਲਹਿਰ ਵੇਖਣੀ, ਹੋ ਕਿਤੋਂ ਯਹਾ ਜੋਗੀ ਆ ਮੈਂ ਤੇਰੀ ਲਹਿਰ ਵੇਖਣੀ ਓਏ।
ਆ ਪੌਣ ਤੇਰੀ ਚੱਲੇ ਜਿਵੇਂ ਚੱਲਣ ਹਨੇਰੀਆਂ, ਲੱਖ ਲੱਖ ਸਿਫਤਾਂ ਕਰੀ ਮੈਂ ਜਾਵਾਂ ਤੇਰੀਆਂ। ਆ ਪੌਣ ਤੇਰੀ ਚੱਲੇ ਜਿਵੇਂ ਚੱਲਣ ਹਨੇਰੀਆਂ।
ਲੈ ਮੇਰਾ ਵੀਰ, ਸਾਈਂ ਦੇ ਦਰਬਾਰ ਤੋਂ ਹੁਕਮ ਆ ਰਿਹਾ ਹੈ, ਕੋਈ ਮੇਰਾ ਵੀਰ ਜਾਂ ਮੇਰਾ ਭੈਣ ਆਈ ਹੋਵੇ, ਕਿਸੇ ਬੱਚੇ ਦੇ ਵਿਆਹ ਦੀ ਬਾਬਤ ਕੋਈ ਅਰਦਾਸ ਲਾਈ ਹੋਵੇ, ਬੱਚੇ ਦੇ ਰਿਸ਼ਤਾ ਨਾ ਹੁੰਦਾ ਹੋਵੇ, ਕੋਈ ਐਸੀ ਅਰਦਾਸ। ਫਿਰ ਬੱਚੇ ਦੇ ਰਿਸ਼ਤੇ ਦੀ ਬਾਬਤ ਕਹਾਣੀ ਹੋਵੇ, ਕੋਈ ਵਿਆਹ ਦਾ ਮੈਟਰ ਹੋਵੇ, ਕੋਈ ਐਸੀ ਕਹਾਣੀ ਹੈ, ਕਿਸੇ ਮੇਰੇ ਵੀਰ ਭੈਣ ਨੇ ਲੈਣੀ ਹੈ ਕਹਾਣੀ ਤਾਂ ਲੈ ਸਕਦਾ ਹੈ। ਹੈਗਾ? ਲਿਆਓ ਫਿਰ। ਬੱਚੇ ਦੀ ਵਿਆਹ ਦੀ ਬਾਬਤ ਹੈ। ਆਪਦਾ ਨਹੀਂ ਹੋਇਆ ਤੇਰਾ? ਮੈਂ ਤਾਂ ਕਿਹਾ ਬੱਚੇ ਦੇ ਵਾਸਤੇ ਆਇਆ ਕਿਤੇ। ਕੀ ਨਾਮ ਹੈ ਤੇਰਾ? ਗੁਰਦੇਵ ਹੈ? ਸੁਖਦੇਵ। ਕਿੱਥੋਂ ਦਾ? ਐਸੇ ਪਿੰਡ ਦਾ? ਕੋਈ ਗੱਲ ਨਹੀਂ, ਮੈਂ ਅਰਦਾਸ ਲਾ ਦੇਣਾ। ਉਹ ਆਂਦਾ ਹੈ ਕਿ ਮੁੰਡਾ? ਇਹ ਤਾਂ ਹੈ ਕਿ ਇਹਦਾ ਅਰਦਾਸ ਲੱਗ ਗਈ, ਇਹਦੀ ਕੋਈ ਚੱਕਰ ਨਹੀਂ। ਕਿੱਧਰ ਗਿਆ? ਭੱਜ ਹੀ ਗਿਆ। ਚੱਲ ਕੋਈ ਨਹੀਂ, ਬਹਿ ਜਾ, ਉੱਥੇ ਹੀ ਲਾ ਦੇਣਾ ਅਰਦਾਸ, ਬਹਿ ਜਾ, ਕੋਈ ਗੱਲ ਨਹੀਂ। ਸਲਾਮ ਕਰਾ ਦੇ।
ਹੈਲੋ। ਓਏ ਅਸੀਂ ਵੀ ਤਾਂ ਤੇਰਿਆਂ ਹੱਦਰਾਂ 'ਚ ਰਹਿੰਦੇ ਆਂ।
ਹਾਏ ਮੈਂ ਕਿਹਾ ਪੀਰ ਜੀ ਸਲਾਮ ਕਹਿੰਦੇ ਆ।
ਆਇਆ। ਮੈਂ ਕਿਹਾ ਜੋਗੀ ਜੀ ਸਲਾਮ ਕਹਿੰਦੇ ਆ, ਮੈਂ ਕਿਹਾ ਪੀਰ ਜੀ ਸਲਾਮ ਕਹਿੰਦੇ ਆ।
ਹੋ ਤੇਰੇ ਰੋਜੇ ਨੂੰ ਸਲਾਮ, ਤੇਰੀ ਗੱਦੀ ਨੂੰ ਸਲਾਮ ਜੀ। ਰੋਜੀ ਨੂੰ ਸਲਾਮ, ਤੇਰੀ ਗੱਦੀ ਨੂੰ ਸਲਾਮ ਜੀ। ਓਏ ਅਸੀਂ ਵੀ ਤਾਂ ਤੇਰੇ ਅੰਦਰ ਚ ਰਹਿੰਦੇ ਆ। ਮੈਂ ਕਿਹਾ ਜੋਗੀ ਜੀ ਸਲਾਮ ਕਹਿੰਦੇ ਆ, ਮੈਂ ਕਿਹਾ ਪੀਰ ਜੀ ਸਲਾਮ ਕਹਿੰਦੇ ਆ, ਮੈਂ ਕਿਹਾ ਅੱਲਾ ਜੀ ਸਲਾਮ ਕਹਿੰਦੇ ਆ। ਆਈ ਅਸੀਂ ਤਾਂ ਉਮੀਦਾਂ ਸਦਾ ਤੇਰੇ ਉੱਤੇ ਰੱਖੀਆਂ, ਹੋਵੀਂ ਨਾ ਨਾਰਾਜ਼ ਕਿਤੇ ਜੀ ਨਾ ਅੱਖੀਆਂ। ਆਈ ਅਸੀਂ ਤਾਂ ਉਮੀਦਾਂ ਸਦਾ ਤੇਰੇ ਉੱਤੇ ਰੱਖੀਆਂ, ਹੋਵੀਂ ਨਾ ਨਾਰਾਜ਼ ਕਿਤੇ ਜੀ ਨਾ ਅੱਖੀਆਂ। ਓਏ ਅਸੀਂ ਵੀ ਤਾਂ ਤੇਰੇ ਅੰਦਰ ਚ ਰਹਿੰਦੇ ਆ। ਮੈਂ ਕਿਹਾ ਜੋਗੀ ਜੀ ਸਲਾਮ ਕਹਿੰਦੇ ਆ। ਬੋਲ ਬਾਬਾ ਤੇਰੇ ਸੱਚੇ ਦਰਬਾਰ ਦੀ।